ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ, ਸਿੱਖਾਂ ਦੇ ਸਾਡੇ ਪਹਿਲੇ ਗੁਰੂ ਪਾਤਸ਼ਾਹ ਜੀ ਬਾਰੇ, ਉਹਨਾਂ ਦੇ ਅਤੇ ਕਲਯੁਗ ਜਦੋਂ ਉਹਨਾਂ ਨੂੰ ਮਿਲਿਆ ਤੇ ਕੀ ਹੋਇਆ। ਕਥਾ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਮੈਂ ਤੁਹਾਡੇ ਅੱਗੇ ਬੇਨਤੀ ਕਰੂੰਗਾ ਕਿ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਉਹਨਾਂ ਦੀਆਂ ਅਪਾਰ ਅਪਾਰ ਕਿਰਪਾਵਾਂ ਆਪਣੇ ਘਰ ਵਿੱਚ ਪਾਓ। ਤੇ ਸਾਧ ਸੰਗਤ ਜੀ, ਇੱਕ ਵਾਰ ਗੁਰੂ ਜੀ ਕਿਸੇ ਇੱਕ ਸਥਾਨ ਤੇ ਬੈਠੇ ਹੋਏ ਸਨ। ਉਹਨਾਂ ਨੇ ਇੱਕਦਮ ਦੇਖਿਆ ਕਿ ਆਸਮਾਨ ਦੇ ਵਿੱਚ ਘੋਰ ਹਨੇਰੀ ਚੱਲ ਰਹੀ ਸੀ, ਜਿਸ ਨਾਲ ਬਹੁਤ ਮਿੱਟੀ, ਘੱਟਾ ਤੇ ਰੋੜਾ, ਕੰਕਰ ਸਾਰੇ ਆਕਾਸ਼ ਦੇ ਅੰਧ ਗੁਬਾਰੇ ਵਿੱਚ ਫੈਲ ਗਏ ਸਨ। ਮਰਦਾਨਾ ਮੂੰਹ ਤੇ ਕੱਪੜਾ ਲੈ ਕੇ ਜ਼ਮੀਨ ਤੇ ਲੇਟ ਗਿਆ ਤੇ ਉੱਚੀ ਉੱਚੀ ਗੁਰੂ ਸਾਹਿਬਾਨ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ, ਆਪਾਂ ਬਹੁਤ ਬੁਰੀ ਥਾਂ ਫਸ ਗਏ ਹਾਂ। ਇੱਥੇ ਤਾਂ ਜੇ ਮਰ ਵੀ ਗਿਆ ਤੇ ਕਫਨ ਤੇ ਕਬਰ ਦੋਨੋਂ ਨਸੀਬ ਮੈਨੂੰ ਨਹੀਂ ਹੋਣਗੇ। ਤੁਹਾਡੇ ਨਾਲ ਅਨੇਕਾਂ ਮੈਂ ਬੜੇ ਦੁੱਖ ਪਾਏ। ਗੁਰੂ ਜੀ ਨੇ ਹੱਸ ਕੇ ਕਿਹਾ, ਮਰਦਾਨੇ, ਡਰਦਾ ਕਿਉਂ ਹੈ? ਤੇਰੇ ਨੇੜੇ ਕੋਈ ਵੀ ਨਹੀਂ ਲੱਗ ਪਾਵੇਗਾ। ਇਤਨੇ ਨੂੰ ਇੱਕ ਭਿਆਨਕ ਸੂਰਤ ਦਾ ਦੈਤ, ਜਿਸ ਦਾ ਸਿਰ ਆਕਾਸ਼ ਤੇ ਤੇ ਪੈਰ ਪਤਾਲ ਵਿੱਚ ਸਨ, ਖੂਹ ਵਾਂਗ ਡੂੰਘੀਆਂ ਨਸਾਂ ਤੇ ਲੰਮੇ ਲੰਬੇ ਦੰਦ, ਤੇ ਸਾਹਮਣੇ ਆ ਗਿਆ। ਮਰਦਾਨਾ ਉਸ ਨੂੰ ਦੇਖ ਕੇ ਡਰ ਗਿਆ। ਮਰਦਾਨਾ ਕਹਿੰਦਾ, ਗੁਰੂ ਸਾਹਿਬ, ਇਹ ਕੀ ਚੀਜ਼ ਹੈ? ਇਹ ਇਹ ਮੈਨੂੰ ਮਾਰ ਦੇਵੇਗਾ। ਮਰਦਾਨਾ ਉਸ ਨੂੰ ਵੇਖ ਕੇ ਬਹੁਤ ਭੈਭੀਤ ਹੋ ਗਿਆ। ਕਹਿਣ ਲੱਗਾ, ਮਹਾਰਾਜ, ਅੰਧੇਰੀ ਤੋਂ ਤਾਂ ਬਚ ਜਾਣਾ ਸੀ, ਪਰ ਹੁਣ ਇਸ ਬਲਾ ਤੋਂ ਕਿੱਦਾਂ ਬਚੂੰਗਾ? ਤੇ ਗੁਰੂ ਜੀ ਨੇ ਕਿਹਾ, ਮਰਦਾਨੇ, ਇਹ ਤੇਰੇ ਨੇੜੇ ਵੀ ਨਹੀਂ ਆ ਪਾਵੇਗਾ। ਤੂੰ ਭੈ ਨਾ ਕਰ, ਵਾਹਿਗੁਰੂ ਦਾ ਸਿਮਰਨ ਕਰ। ਜਦੋਂ ਮਰਦਾਨਾ ਵਾਹਿਗੁਰੂ ਦਾ ਸਿਮਰਨ ਕਰਨ ਲੱਗਾ ਤੇ ਕਲਯੁਗ ਨੇ ਆਪਣਾ ਰੂਪ ਬਦਲ ਲਿਆ। ਇਸ ਵਾਰ ਉਹ ਅਗਨੀ ਦੇ ਰੂਪ ਵਿੱਚ ਆਪਣਾ ਰੂਪ ਬਦਲ ਗਿਆ। ਉਸ ਦੇ ਸਾਰੇ ਸਰੀਰ ਵਿੱਚੋਂ ਬਹੁਤ ਸਾਰਾ ਧੂੰਆਂ ਨਿਕਲਣ ਲੱਗਾ। ਫਿਰ ਅਗਨੀ ਦਾ ਭੇਖ ਦੇਖ ਕੇ ਮਰਦਾਨਾ ਹੋਰ ਡਰ ਗਿਆ।
ਫਿਰ ਕਲਯੁਗ ਨੇ ਜਦੋਂ ਦੇਖਿਆ ਕਿ ਇਹ ਤਾਂ ਮੇਰੇ ਤੋਂ ਡਰ ਹੀ ਨਹੀਂ ਰਹੇ, ਫਿਰ ਅਗਨੀ ਦੇ ਭੇਖ ਤਿਆਗ ਕੇ ਉਹ ਭਿਆਨਕ ਰੂਪ ਧਾਰ ਲੈਂਦਾ ਹੈ। ਪਰ ਗੁਰੂ ਜੀ ਅਡੋਲ ਬੈਠ ਤੇ ਦੇਖਦੇ ਰਹੇ, ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ। ਤਦ ਉਸਨੇ ਨਿਸ਼ਚੈ ਕੀਤਾ ਕਿ ਇਹ ਕੋਈ ਆਮ ਇਨਸਾਨ ਜਾਂ ਕੋਈ ਆਮ ਬੰਦਾ ਨਹੀਂ, ਇਹ ਰੱਬ ਰੂਪੀ ਅਵਤਾਰ ਹੈ। ਇਸ ਕਰਕੇ ਉਹ ਫਿਰ ਮਨੁੱਖ ਦਾ ਰੂਪ ਧਾਰ ਕੇ ਇੱਕ ਹੱਥ ਵਿੱਚ ਜੀਭ ਅਤੇ ਇੱਕ ਹੱਥ ਵਿੱਚ ਇੰਦਰੀ ਫੜ ਕੇ ਗੁਰੂ ਜੀ ਦੇ ਪਾਸ ਆ ਗਿਆ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ ਉੱਠ, ਤਮਾਸ਼ਾ ਵੇਖ। ਕਲਯੁਗ ਨੇ ਚਰਨ ਵੰਦਨਾ ਕਰਕੇ ਕਿਹਾ, ਮਹਾਰਾਜ, ਜਿਹੜੀ ਭੁੱਲ ਮੈਂ ਕੀਤੀ ਹੈ ਉਹ ਬਖਸ਼ ਦਿਓ। ਮੈਂ ਤੁਹਾਡੀ ਮਹਿਮਾ ਹੀ ਵੇਖਣਾ ਚਾਹੁੰਦਾ ਸੀ। ਇਸ ਯੁੱਗ ਵਿੱਚ ਮੈਂ ਤੇ ਮੇਰੀ ਸਰਦਾਰੀ ਚੱਲਦੀ ਹੈ। ਮੈਂ ਉਹ ਭੇਖ ਕਰਕੇ ਤੁਹਾਨੂੰ ਵਿਖਾਇਆ ਹੈ ਜੋ ਮੇਰੇ ਸਮੇਂ ਵਿੱਚ ਮਨੁੱਖਾਂ ਦੇ ਕਰਨੇ ਹਨ। ਪੁਰਸ਼ ਸਭ ਗੁਣਾਂ ਦਾ ਤਿਆਗ ਕਰਕੇ ਇਹਨਾਂ ਦੋ ਜੀਭ ਤੇ ਇੰਦਰੀ ਦੇ ਅਧੀਨ ਚੱਲਣਗੇ। ਜੀਭ ਦੇ ਰਸ, ਇੰਦਰੀ ਦੇ ਭੋਗ ਦਾ ਹੀ ਵਰਤਨ ਵਰਤੇਗਾ। ਗੁਰੂ ਜੀ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਸਾਡੇ ਪਾਸ ਕਿਉਂ ਆਇਆ ਹੈ? ਉਸਨੇ ਕਿਹਾ, ਮਹਾਰਾਜ ਗੁਰੂ ਜੀ, ਮੇਰਾ ਨਾਮ ਕਲਯੁਗ ਹੈ। ਮੈਂ ਤੁਹਾਨੂੰ ਮੱਥਾ ਟੇਕਣ ਤੇ ਤੁਹਾਡੇ ਦਰਸ਼ਨ ਕਰਨ ਆਇਆ ਸੀ। ਤੁਹਾਨੂੰ ਪਰਖਣ ਵਾਸਤੇ ਆਇਆ ਸੀ ਕਿ ਮੈਂ ਸਾਰੇ ਵੱਲ ਛਲ ਕੀਤੇ ਹਨ। ਗੁਰੂ ਜੀ ਨੇ ਕਿਹਾ, ਤੇਰੇ ਲੱਛਣ ਕੀ ਹਨ? ਤੇਰੇ ਨਾਲ ਸੈਨਾ ਕਿਹੜੀ ਹੈ ਜਿਸ ਨਾਲ ਤੂੰ ਰਾਜ ਕਰੇਂਗਾ? ਇਸ ਯੁੱਗ ਵਿੱਚ ਕਲਯੁਗ ਤੋਂ ਲੋਕੀ ਕਿਉਂ ਡਰਨਗੇ? ਕਲਯੁਗ ਨੇ ਕਿਹਾ, ਮਹਾਰਾਜ, ਮੇਰੇ ਰਾਜ ਵਿੱਚ ਝੂਠ, ਸ਼ਰਮ ਇਹ ਸਭ ਚੱਲੇਗਾ। ਮੇਰੇ ਸਮੇਂ ਵਿੱਚ ਝੂਠੇ ਸੂਰਮੇ ਸਭ ਤੋਂ ਅੱਗੇ ਝੰਡਾ ਲੈ ਕੇ ਤੁਰਦੇ ਰਹਿਣਗੇ। ਮੋਹ ਸਾਰਿਆਂ ਦਾ ਰਾਜਾ ਹੋਵੇਗਾ। ਸੈਨਾਪਤੀ ਹਿੰਸਕ ਹੋਵੇਗਾ। ਕਾਮ, ਕ੍ਰੋਧ ਤੇ ਲੋਭ, ਮੋਹ, ਹੰਕਾਰ ਇਹ ਮੇਰੇ ਹਾਥੀ ਦੇ ਸਵਾਰ ਸੂਰਮੇ ਰਹਿਣਗੇ। ਈਰਖਾ, ਨਿੰਦਿਆ, ਚੁਗਲੀ, ਮਾਰ ਧਾੜ ਅਤੇ ਤ੍ਰਿਸ਼ਨਾ ਇਹ ਸਭ ਰੱਥਾਂ ਦੇ ਅਸਵਾਰ ਰਹਿਣਗੇ। ਆਲਸ, ਜੂਆ, ਸ਼ਰਾਬ ਆਦਿ ਹੋਰ ਖੋਟੇ ਕਰਮ ਮੇਰੇ ਘੋੜੇ ਤੇ ਅਸਵਾਰ ਰਹਿਣਗੇ। ਮਮਤਾ ਅਤੇ ਵਿਸ਼ਿਆਂ ਦੀ ਆਸ ਤੇ ਚੋਰੀ ਇਹ ਮੇਰੀ ਪੈਦਲ ਫੌਜ ਹੋਵੇਗੀ। ਇਹ ਇਸ ਸੈਨਾ ਅੱਗੇ ਕੋਈ ਵੀ ਯੋਧਾ ਠਹਿਰ ਨਹੀਂ ਪਾਵੇਗਾ। ਮੈਂ ਜਿੱਧਰ ਵੀ ਧਾਵਾ ਕਰਦਾ ਹਾਂ, ਮੇਰੀ ਜਿੱਤ ਹੀ ਜਿੱਤ ਹੁੰਦੀ ਹੈ। ਮੇਰੇ ਪਖੰਡੀ ਯੋਧੇ ਤੇ ਕ੍ਰੋਧ ਨਾਲ ਦਿਗਵਿਜੇ ਕੀਤੀ ਹੋਈ ਹੈ। ਇਸ ਪ੍ਰਕਾਰ ਦੀ ਸਿਕੰਦਰੀ ਸਰਦਾਰੀ। ਇਹ ਕਲਯੁਗ ਦੀ ਵਾਰਤਾ ਸੁਣ ਕੇ ਗੁਰੂ ਜੀ ਨੇ ਬਚਨ ਕੀਤਾ, ਗੁਰੂ ਜੀ ਨੇ ਬੋਲਿਆ, ਜੋ ਸਰਦਾਰ ਹੋਵੇਗਾ ਉਸ ਨੂੰ ਹੀ ਦੁੱਖ ਉਠਾਉਣੇ ਪੈਂਦੇ ਨੇ, ਨੌਕਰ ਨੂੰ ਕੋਈ ਡਰ ਭੈ ਨਹੀਂ ਰਹੇਗਾ। ਸਗੋਂ ਜਦ ਸਰਦਾਰ ਨੂੰ ਫੜਿਆ ਜਾਵੇਗਾ, ਉਸ ਦੀ ਮੌਤ ਨੌਕਰ ਹੱਥੋਂ ਹੀ ਹੋਵੇਗੀ। ਇਸ ਸਮੇਂ ਜੇ ਤੂੰ ਜਗਤ ਦਾ ਰਾਜਾ ਬਣਿਆ ਹੈ ਤਾਂ ਅਸੀਂ ਕਰਤਾਰ ਦੇ ਨੌਕਰ ਹਾਂ। ਜਿਸ ਸਮੇਂ ਤੇਰੇ ਕੋਲ ਲੇਖਾ ਲਿਆ ਜਾਵੇਗਾ ਤਾਂ ਤੂੰ ਸਾਡੇ ਵੱਸ ਹੀ ਪਵੇਂਗਾ। ਕਲਯੁਗ ਨੇ ਬੇਨਤੀ ਕੀਤੀ, ਮਹਾਰਾਜ, ਇਸ ਵਾਸਤੇ ਹੀ ਮੈਂ ਤੁਹਾਡੇ ਪਾਸ ਆਇਆ ਹਾਂ। ਤੁਹਾਡੇ ਤੇ ਨਿਰੰਕਾਰ ਵਿੱਚ ਕੋਈ ਭੇਦ ਨਹੀਂ ਹੈ। ਮੈਂ ਤੁਹਾਨੂੰ ਮੋਤੀਆਂ ਨਾਲ ਜੜ ਹੋਏ ਸੋਨੇ ਦੇ ਮੰਦਰ ਭੇਟ ਕਰਦਾ ਹਾਂ। ਤੁਸੀਂ ਉਹਨਾਂ ਵਿੱਚ ਚੱਲ ਕੇ ਨਿਵਾਸ ਕਰੋ। ਮੰਦਰਾਂ ਵਿੱਚ ਚੰਦਨ ਦਾ ਲੇਪ ਅਤੇ ਕਸਤੂਰੀ ਦਾ ਛਿੜਕਾਓ ਕਰ ਦਵਾਂਗਾ, ਜਿੱਥੇ ਬੈਠਣ ਨਾਲ ਮਨ ਨੂੰ ਖੁਸ਼ੀਆਂ ਤੇ ਖੇੜੇ ਆ ਜਾਣਗੇ। ਤਾਂ ਗੁਰੂ ਜੀ ਨੇ ਉਚਾਰਿਆ, ਹੇ ਕਲਯੁਗ, ਇਹਨਾਂ ਤੇਰੇ ਹੀਰੇ ਰਤਨ ਜੜੇ ਮੰਦਰਾਂ ਨੂੰ ਜੋ ਚੰਦਨ ਆਦਿ ਨਾਲ ਲਿਪੇ ਹੋਏ ਨੇ, ਉਹਨਾਂ ਵਿੱਚ ਬੈਠ ਕੇ ਮਤਾ ਮਨ ਖੁਸ਼ੀਆਂ ਵਿੱਚ ਪੈ ਕੇ ਪਰਮਾਤਮਾ ਦਾ ਨਾਮ ਹੀ ਭੁੱਲ ਜਾਵਾਂਗਾ। ਜਿਸ ਨਾਮ ਤੋਂ ਬਿਨਾਂ ਜੀਵ ਸੜ ਕੇ ਸੁਆਹ ਹੋ ਜਾਂਦਾ ਹੈ। ਮੈਂ ਆਪਣੇ ਨਿਰੰਕਾਰ ਗੁਰੂ ਨੂੰ ਪੁੱਛ ਕੇ ਵੇਖ ਲਿਆ ਹੈ ਕਿ ਉਸ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ ਜਿੱਥੇ ਜੀਵ ਨੂੰ ਆਤਮਾ ਸੁੱਖ ਦਾ ਨਿਵਾਸ ਮਿਲੇ। ਫਿਰ ਕਲਯੁਗ ਨੇ ਕਿਹਾ, ਜੇ ਤੁਸੀਂ ਇਹ ਭੇਟ ਨਹੀਂ ਲੈਣੀ ਤਾਂ ਸੁੰਦਰ ਇਸਤਰੀਆਂ ਅਤੇ ਹੀਰੇ ਜਵਾਹਰਾਂ ਨਾਲ ਜੜੇ ਹੋਏ ਪਲੰਗ ਲੈ ਲਵੋ, ਆਨੰਦ ਮਾਣੋ। ਗੁਰੂ ਜੀ ਨੇ ਕਿਹਾ, ਹੇ ਕਲਯੁਗ, ਹੇ ਕਲਯੁਗ, ਸਾਰੀ ਧਰਤੀ ਜੇਕਰ ਹੀਰੇ ਲਾਲਾਂ ਨਾਲ ਜੜੀ ਜਾਵੇ, ਸੁੰਦਰ ਇਸਤਰੀਆਂ ਨਾਲ ਰੰਗਾ ਰੰਗ ਦਾ ਫੈਲਾਓ ਹੋਵੇ, ਤੇ ਤੂੰ ਸੋਚਦਾ ਹੈ ਕਿ ਮਨ ਨੂੰ ਮੋਹਨ ਤਾਂ ਉਹਨਾਂ ਨੂੰ ਵੇਖ ਕੇ ਮਤਾ ਮਨ ਭੁੱਲ ਜਾਵਾਂਗਾ ਤੇ ਪਰਮਾਤਮਾ ਦਾ ਨਾਮ ਵਿਸਰ ਜਾਵੇ। ਇਸ ਕਰਕੇ ਸਾਨੂੰ ਤੇਰੀ ਕੋਈ ਭੇਟ ਪ੍ਰਵਾਨ ਨਹੀਂ ਹੈ। ਫਿਰ ਕਲਯੁਗ ਨੇ ਕਿਹਾ, ਜੇ ਇਹ ਨਹੀਂ ਤਾਂ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ ਹੀ ਪ੍ਰਵਾਨ ਕਰ ਲਵੋ। ਫਿਰ ਗੁਰੂ ਜੀ ਨੇ ਕਿਹਾ, ਹੇ ਕਲਯੁਗ, ਜੇਕਰ ਸਿੱਧ ਹੋ ਕੇ ਰਿੱਧੀਆਂ ਸਿੱਧੀਆਂ ਵਸ ਕਰ ਕਰ ਲਵਾਂ, ਲੋਕਾਂ ਨੂੰ ਧੋਖੇ ਦੇ ਕੇ ਆਪਣੀਆਂ ਵਡਿਆਈਆਂ ਕਰਵਾਵਾਂ, ਕਦੀ ਪ੍ਰਗਟ ਹੋ ਕੇ ਬੈਠ ਜਾਵਾਂ, ਇਹਨਾਂ ਗੱਲਾਂ ਵਿੱਚ ਪੈ ਕੇ ਕਿਤੇ ਮੈਨੂੰ ਪਰਮਾਤਮਾ ਦਾ ਨਾਮ ਨਾ ਭੁੱਲ ਜਾਵੇ, ਇਸ ਕਰਕੇ ਮੈਨੂੰ ਤੇਰੀ ਇਹ ਭੇਟ ਵੀ ਪ੍ਰਵਾਨ ਨਹੀਂ। ਫਿਰ ਕਲਯੁਗ ਨੇ ਕਿਹਾ, ਇਹ ਨਹੀਂ ਤਾਂ ਰਾਜਾ ਬਣ ਕੇ ਰਾਜ ਕਰੋ। ਤਦ ਗੁਰੂ ਜੀ ਨੇ ਕਿਹਾ, ਜੇਕਰ ਮੈਂ ਰਾਜਾ ਹੋ ਕੇ ਤਖਤ ਉੱਤੇ ਬੈਠ ਕੇ ਫੌਜ ਰੱਖ ਲਵਾਂ, ਪ੍ਰਜਾ ਉੱਤੇ ਹੁਕਮ ਚਲਾਵਾਂ, ਇਹ ਸਭ ਬੇਅਰਥ ਹੀ ਹੈ, ਕਿਉਂਕਿ ਇਹਨਾਂ ਐਸਾਂ ਵਿੱਚ ਪੈ ਕੇ ਮਤਾਂ ਮੈਂ ਕਿਤੇ ਪਰਮਾਤਮਾ ਦਾ ਨਾਮ ਨਾ ਭੁੱਲ ਜਾਵਾਂ, ਸੋ ਇਹਨਾਂ ਨੂੰ ਮੈਨੂੰ ਇਹ ਵੀ ਪਰਵਾਹ ਨਹੀਂ। ਤਦ ਕਲਯੁਗ ਨੇ ਕਿਹਾ, ਮਹਾਰਾਜ, ਕੀ ਤੁਸੀਂ ਮੇਰੇ ਪਹਿਰੇ ਵਿੱਚ ਜੀਵਾਂ ਨੂੰ ਤਾਰਨ ਵਾਸਤੇ ਅਵਤਾਰ ਧਾਰਿਆ ਹੈ? ਮੈਂ ਤੁਹਾਡੇ ਚਰਨਾਂ ਵਿੱਚ ਹਾਜ਼ਰ ਹੋਇਆ ਹਾਂ, ਮੇਰੇ ਮਿਲਨ ਨਿਸਫਲ ਕਿਉਂ ਕਰਦੇ ਹੋ? ਤੁਸੀਂ ਮੇਰੀ ਕੋਈ ਭੇਟ ਪ੍ਰਵਾਨ ਨਹੀਂ ਕੀਤੀ। ਜੇ ਤੁਸੀਂ ਮੇਰੀ ਭੇਟ ਲੈ ਲਵੋਗੇ, ਮੈਂ ਆਪਣੇ ਧੰਨ ਭਾਗ ਸਮਝਾਂਗਾ। ਤੇ ਕਲਯੁਗ ਦੇ ਆਸੇ ਦੀਨ ਬਚਨ ਸੁਣ ਕੇ ਗੁਰੂ ਜੀ ਨੇ ਕਿਹਾ, ਜੇ ਤੇਰੀ ਭੇਟ ਦੇਣ ਦੀ ਇੱਛਾ ਹੋਵੇ ਤਾਂ ਸਾਨੂੰ ਇਹ ਭੇਟ ਦੇ ਦੇ ਕਿ ਜਿਹੜਾ ਸਾਡਾ ਪ੍ਰੇਮੀ ਸਰਦਾ ਸ਼ਰਧਾਵਾਨ ਸਿੱਖ ਹਨ, ਉਹਨਾਂ ਉੱਤੇ ਤੇਰੀ ਸੈਨਾ ਧਾਵਾ ਨਾ ਬੋਲੇ। ਨਾਮਦਾਨ ਤੇ ਇਸ਼ਨਾਨ ਤੋਂ ਸਾਡੇ ਪ੍ਰੇਮੀਆਂ ਨੂੰ ਕਦੇ ਨਾ ਭੁੱਲਣਾ। ਤੇਰੇ ਪ੍ਰਭਾਵ ਨਾਲ ਉਹਨਾਂ ਉੱਤੇ ਨਾ ਹੋਣ ਵਾਲੇ ਕੋਈ ਵੀ ਜ਼ੁਲਮ ਨਾ ਹੋਵੇ। ਜਿਨ੍ਹਾਂ ਦੇ ਸਾਡੇ ਬਚਨਾਂ ਉੱਤੇ ਭਰੋਸਾ ਹੋਵੇ, ਉਹਨਾਂ ਤੇ ਤੇਰੇ ਕਲਯੁਗ ਦੇ ਹਥਿਆਰ ਕੰਮ ਨਾ ਕਰਨ। ਕਲਯੁਗ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਤੁਹਾਡਾ ਹੁਕਮ ਨਹੀਂ ਮੋੜ ਸਕਦਾ, ਪਰ ਮੈਨੂੰ ਨਿਰੰਕਾਰ ਦੀ ਆਗਿਆ ਹੈ ਕਿ ਮੈਂ ਸਾਰਿਆਂ ਦੀ ਬੁੱਧੀ ਉਲਟ ਉਲਟਾ ਦੇਵਾਂ, ਜਿਸ ਕਰਕੇ ਖੋਟੇ ਕਰਮ, ਚੋਰੀ, ਯਾਰੀ, ਨਿੰਦਾ, ਝੂਠ, ਚੁਗਲੀ ਆਦਿ ਕਰਨ, ਗੁਣੀਆਂ ਦਾ ਨਿਰਧਾਰ, ਮੂਰਖਾਂ ਨੂੰ ਰਾਜਿਆਂ ਪਾਸੇ ਬਿਠਾਉਣਾ, ਵਡਿਆਈਆਂ ਕਰਵਾਉਣੀਆਂ, ਜਾਤ ਪਾਤ ਬਣਾਉਣੀ, ਜਾਤ ਸੱਤ ਦਾ ਨਾਮ ਨਾ ਰਹਿਣ ਦੇਣਾ, ਊਚ ਨੀਚ ਨੂੰ ਬਰਾਬਰ ਕਰ ਦੇਣਾ। ਮੇਰੇ ਰਾਜ ਵਿੱਚ ਸੰਨਿਆਸੀ ਤੇ ਤਿਆਗੀ ਧਨ ਇਕੱਠਾ ਕਰਨਗੇ, ਗ੍ਰਹਿਸਤੀ ਭੁੱਲ ਕੇ ਭੁੱਖੇ ਗ੍ਰਹਿਸਤੀ ਭੁੱਖੇ ਮਰਨਗੇ। ਪਰ ਹੁਣ ਜਿਵੇਂ ਆਪ ਹੁਕਮ ਕਰੋ, ਮੈਂ ਉਹੀ ਕਰਾਂਗਾ। ਉਸ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਪ੍ਰਸੰਨ ਹੋ ਕੇ ਕਿਹਾ, ਤੇਰੇ ਰਾਜ ਸਮੇਂ ਵਿੱਚ ਪਰਮਾਤਮਾ ਦਾ ਬਹੁਤ ਜਸ ਵਧੇਗਾ। ਜਦੋਂ ਕਾਰਜ ਸਤਯੁਗ ਵਿੱਚ ਲੱਖਾਂ ਵਰ੍ਹਿਆਂ ਵਿੱਚ, ਤ੍ਰੇਤਾ ਵਿੱਚ ਦਸ ਹਜ਼ਾਰ ਸਾਲਾਂ ਵਿੱਚ, ਦੁਆਪਰ ਵਿੱਚ ਹਜ਼ਾਰਾਂ ਸਾਲ ਹੁੰਦੇ ਸੀ, ਉਹ ਤੇਰੇ ਸਮੇਂ ਵਿੱਚ ਥੋੜ੍ਹੇ ਸਮੇਂ ਵਿੱਚ ਹੀ ਸਾਰੇ ਸੁੱਖ ਪਾ ਲੈਣਗੇ। ਜਿਹੜੇ ਪ੍ਰੇਮ ਨਾਲ ਹਰੀ ਕੀਰਤਨ ਕਰਨਗੇ, ਉਹ ਤਤਕਾਲ ਹੀ ਭਵਸਾਗਰ ਨੂੰ ਤਾਰ ਜਾਣਗੇ। ਜੇ ਤੂੰ ਰਤਨ ਮਣੀਆਂ ਦੀ ਭੇਟਾ ਦੇਣੀਆਂ ਚਾਹੁੰਦਾ ਹੈ ਤਾਂ ਉਹ ਅਸੀਂ ਆਪਣੇ ਚੌਥੇ ਗੁਰੂ ਰੂਪ ਵਿੱਚ ਲਵਾਂਗੇ। ਇਹ ਬਚਨ ਸੁਣ ਕੇ ਕਲਯੁਗ ਨੇ ਬਹੁਤ ਪ੍ਰਸੰਨ ਹੋ ਕੇ ਨਮਸਕਾਰ ਕੀਤੀ ਅਤੇ ਕਿਹਾ, ਜਿਹੜੇ ਸਿੱਖ ਤੁਹਾਡਾ ਬਚਨ ਕਮਾਉਣਗੇ, ਮੈਂ ਉਹਨਾਂ ਦੇ ਨੇੜੇ ਵੀ ਨਹੀਂ ਲੱਗਾਂਗਾ। ਇਹੋ ਭਰੋਸਾ ਦੇ ਕੇ ਕਲਯੁਗ ਨਮਸਕਾਰ ਕਰਦਾ ਹੈ ਤੇ ਗੁਰੂ ਜੀ ਕੋਲੋਂ ਵਿਦਾ ਲੈਂਦਾ ਹੈ। ਤੇ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਇਸ ਤਰ੍ਹਾਂ ਆਪਣੇ ਆਪ ਤੋਂ ਦੂਰ ਕੀਤਾ।
ਕਲਯੁਗ ਤੋਂ ਇੱਕ ਵਾਅਦਾ ਲਿਆ, ਜੋ ਵੀ ਸਿੱਖ ਗੁਰੂ ਨਾਨਕ ਦੇਵ ਜੀ ਦੀ ਉਚਾਰੀ ਹੋਈ ਬਾਣੀ ਪੜ੍ਹੇਗਾ, ਉਹਨੂੰ ਕੋਈ ਵੀ ਕਿਤੇ ਵੀ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਪਾਵੇਗਾ, ਤੁਹਾਡਾ ਕਦੀ ਵੀ ਮਨ ਉਲਟਾ ਨਹੀਂ ਜਾਵੇਗਾ। ਗੁਰੂ ਨਾਨਕ ਦੇਵ ਜੀ ਉਚਾਰੀ ਬਾਣੀ ਪੜ੍ਹ ਕੇ ਆਪਾਂ ਹਮੇਸ਼ਾ ਕਲਯੁਗ ਦੇ ਕੁਰੀਤੀਆਂ ਤੋਂ ਦੂਰ ਰਵਾਂਗੇ। ਨਸ਼ਾ, ਚੋਰੀ, ਇਸਤਰੀ ਦੇ ਪਿੱਛੇ ਪੈਣਾ ਜਾਂ ਐਸਾ ਤੁਹਾਡੇ ਮਨ 'ਚ ਕਦੀ ਵੀ ਖਿਆਲ ਨਹੀਂ ਆਵੇਗਾ। ਤੇ ਅੱਜ ਦੀ ਕਥਾ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਤੇ ਕਥਾ ਸਮਾਪਤੀ ਤੋਂ ਪਹਿਲਾਂ ਮੈਂ ਤੁਹਾਡੇ ਚਰਨਾਂ ਅੱਗੇ ਅਰਦਾਸ ਕਰੂੰਗਾ, ਜੇ ਤੁਹਾਨੂੰ ਇਹ ਕਥਾ ਪਸੰਦ ਆਈ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ ਅਤੇ ਗੁਰੂ ਨਾਨਕ ਦੇਵ ਜੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਕਮੈਂਟਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀਆਂ ਅਪਾਰ ਕਿਰਪਾ।